ਜਦ ਔਰ ਕਿਹੜੇ ਕਿਹੜੇ ਭੋਲੇਨਾਥ ਦੀ ਬਰਾਤ ਤੇ ਹੈ, ਜਿਹਨੇ ਜਾਣਾ ਹੈ, ਦੋਨੇ ਹੱਥ ਉੱਤੇ ਚੱਕ ਕੇ ਔਰ ਕੀ ਕਹਿਣਾ ਹੈ? ਉਹ ਮਨਾ ਚੱਲੇ ਸ਼ਿਵਾਲੇ ਚੱਲੀਏ। ਆਓ ਠਾਕੁਰ ਜੀ ਆ ਗਏ।
आज यूँ लग रहा है भोले बाबा सज के माँ पार्वती को लिवाने जा रहे हैं और ये इतनी बड़ी देखे उनकी बारात सजी है। मुझे खुद भी आज सुबह मन में ये हुआ कि आज मैं भी अपना सबसे कीमती जोड़ा निकाल के पहनूं, क्योंकि आज हम भगवान रथ यात्रा में जो जा रहे हैं वो भी प्रसन्न है। ये प्रसन्नता जो वास्तव में शिव शक्ति एकाकार की रात्रि, जिसके उपलक्ष्य में ये मेरे बहुत ही आदरणीय नीरज वर्मा जी और उनका ये पूरा जितना भी ये टीम है, ये भक्तों की टीम है, उन सभी को विशेष धन्यवाद। और मैं ज़रूर ये चाहूँगी, हे ईश्वर, इस टीम के सिर पर हाथ धरिएगा और इसी प्रकार से ये हमारा उल्लास, हमारे हिंदू त्योहारों का, सनातन का ये यथावत बना रहे और क्षेत्र विशेष की समृद्धि और इसके सुख के लिए प्रभु का आशीर्वाद मैं मांगती हूँ।
रौनक आप देख रहे हैं भैया, अ, सुना था कि भोले बाबा की शादी में तैंतीस करोड़ देवी देवता, भूत प्रेत, हर प्रकार का जीव जंतु सभी आए, तो यूं लग रहा है जैसे यहाँ आज पूरा विश्व ब्रह्मांड उनके ब्याह में आया है।
ਦੇ ਸਹਿਯੋਗ ਦੇ ਨਾਲ, ਲੁਧਿਆਣਾ ਨਿਵਾਸੀਆਂ ਦੇ ਆਸ਼ੀਰਵਾਦ ਦੇ ਨਾਲ, ਪਿਛਲੇ ਅਸੀਂ ਗਿਣਦੇ ਨਹੀਂ ਕਿੰਨੇ ਸਾਲ ਹੋ ਗਏ, ਲੇਕਿਨ ਵੀਹ ਇੱਕੀ ਸਾਲ ਹੋ ਗਏ, ਸਾਨੂੰ ਪਤਾ ਨਹੀਂ ਚੱਲਿਆ ਵੀ ਇਹ ਇੰਨੇ ਸਾਲ ਨਿਕਲੇ ਕਿੱਦਾਂ। ਲੁਧਿਆਣੇ ਵਾਲਿਆਂ ਦਾ ਬਹੁਤ ਪਿਆਰ, ਬਹੁਤ ਪਿਆਰ, ਬਹੁਤ ਭਰੋਸਾ, ਇੱਕ ਇੱਕ ਪੈਸੇ ਦਾ ਭਰੋਸਾ ਕਰ ਰਹੇ ਆ। ਔਰ ਅੱਜ ਦੇਖੋ ਲੁਧਿਆਣਾ ਇਹ ਸਾਰਾ ਫੀਲਡਗੰਜ, ਸ਼ਾਹਪੁਰ ਰੋਡ, ਚੌੜਾ ਬਾਜ਼ਾਰ ਇੱਕ ਦੁਲਹਨ ਦੀ ਤਰ੍ਹਾਂ ਸਜਿਆ ਹੋਇਆ। ਮੇਰਾ ਖਿਆਲ ਹੈ ਸਾਨੂੰ ਜੋ ਰਿਪੋਰਟ ਆਈ ਹੈ, ਚਾਰ ਸੌ ਤੋਂ ਪੰਜ ਸੌ ਸਟਾਲ ਲੱਗੇ ਹੋਏ ਆ ਪੂਰੇ ਰੂਟ ਦੇ ਉੱਤੇ, ਔਰ ਦੋ ਜਗ੍ਹਾ ਛੱਪਨ ਭੋਗ ਹੈ, ਚਾਰ ਜਗ੍ਹਾ ਬਹੁਤ ਅੱਛੇ ਫਿਲਮੀ ਗਾਇਕ ਆ ਜਿਹੜੇ ਭਜਨ ਗਾਉਂਦੇ ਆ, ਅਮਰਿੰਦਰ ਬੋਬੀ, ਕੁਮਾਰ ਸੰਜੀਵ, ਰਾਜੂ ਮਾਨ, ਇਹ ਸਾਰੇ ਉੱਥੇ ਸ- ਸੰਗੀਤ ਪਰਿਵਾਰ ਦੇ ਲੋਕ ਹੈ, ਭਜਨ ਗਾ ਰਹੇ ਆ। ਮੈਂ ਲੁਧਿਆਣਾ ਨਿਵਾਸੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਔਰ ਧੰਨਵਾਦੀ ਹਾਂ ਮੈਂ ਆਪਣੀ ਪੂਰੀ ਟੀਮ ਦਾ ਜਿਹੜਾ ਮੈਨੂੰ ਸਹਿਯੋਗ ਕਰਦਾ, ਧੰਨਵਾਦੀ ਹਾਂ ਸੰਤ ਸਮਾਜ ਦਾ ਜਿਹੜਾ ਸੰਤ ਸਮਾਜ ਸਾਨੂੰ ਆਸ਼ੀਰਵਾਦ ਦਿੰਦਾ, ਭਗਵਾਨ ਭੋਲੇਨਾਥ ਨਾਲ ਸਾਨੂੰ ਜੋੜਦਾ।
ਲੱਗਦਾ ਨਹੀਂ ਝਾਕੀਆਂ ਕਿੱਥੋਂ ਕਿੱਥੋਂ ਆਈਆਂ, ਕਦੀ ਨਵੀਂ ਨਵੀਂ ਝਾਕੀਆਂ ਹਰ ਵਾਰੀ।
ਬਹੁਤ ਸੁੰਦਰ ਝਾਕੀਆਂ ਐਤਕੀ ਪ੍ਰਯਾਸ ਹੋਇਆ, ਕਾਕੇ ਭਾਜੀ ਨਾਲ ਵੀ ਚਰਚਾ ਹੋਈ, ਹੋਰਾਂ ਨਾਲ ਹੋਈ ਵੀ ਝਾਕੀਆਂ ਕੁਝ ਸੰਦੇਸ਼ ਦਿੰਦੀਆਂ ਹੋਣ। ਨਸ਼ੇ ਦੇ ਵਿਰੁੱਧ ਬੈਨ ਚੱਲਦੀ ਪਈ ਹੈ, ਰਾਮ ਮੰਦਰ ਦਾ ਮਾਡਲ, ਕਾਸ਼ੀ ਵਿਸ਼ਵਨਾਥ ਦਾ ਮਾਡਲ, ਕੇਦਾਰਨਾਥ ਦਾ ਮਾਡਲ, ਝਾਕੀਆਂ ਬਣ ਕੇ ਤੁਹਾਡੇ ਸਾਹਮਣੇ ਜਾ ਰਹੀਆਂ ਔਰ ਅੱਗੇ ਹੋਰ ਪ੍ਰਯਾਸ ਕਰਾਂ। ਔਰ ਆਪਰੇਸ਼ਨ ਸਿੰਦੂਰ ਜਿਹੜਾ ਮੋਦੀ ਜੀ ਨੇ ਕੀਤਾ ਸੀ, ਉਹਦੀ ਵੀ ਝਾਕੀ ਯਾਤਰਾ ਦੇ ਵਿੱਚ ਸ਼ਾਮਲ ਹੈ। ਦੇਖਿਓ ਜਾ ਕੇ, ਇੰਨਾ ਸੁੰਦਰ ਨਜ਼ਾਰਾ ਹੋਏਗਾ। ਆਓ ਰਲ ਕੇ ਭੋਲੇਨਾਥ ਨੂੰ ਮਨਾਈਏ, ਆਪਣੇ ਘਰ 'ਚ ਨੌ ਨਿਧੀ ਪਾਈਏ।
ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ, ਸ਼ੋਭਾ ਯਾਤਰਾ ਜਿਹੜੇ ਨੀਰਜ ਵਰਮਾ ਜੀ ਵੱਲੋਂ ਹਰ ਸਾਲ ਦੀ ਤਰ੍ਹਾਂ ਕੱਢੀ ਜਾਂਦੀ ਹੈ, ਅੱਜ ਵੀ ਬੜੇ ਜੋਸ਼ ਨਾਲ, ਹੋਸ਼ੋ ਹਵਾਸ ਨਾਲ ਕੱਢੀ ਜਾ ਰਹੀ ਹੈ। ਤੁਸੀਂ ਇਹ ਦੇਖੋ ਜੇ ਸਿਵਲ ਹਸਪੀਟਲ ਤੋਂ ਚੱਲਣੀ ਹੈ, ਅੱਗੇ ਦਾ ਸੁਹਾਨੀ ਬਿਲਡਿੰਗ ਚੌਕ ਟੱਪ ਚੁੱਕਿਆ, ਦੋ ਕਿਲੋਮੀਟਰ ਲੰਬੀ ਯਾਤਰਾ ਹੈ ਔਰ ਸਾਰੇ ਅੱਜ ਭੋਲੇ ਸ਼ੰਕਰ ਦੇ ਆ ਕੇ ਮਸਤਕ ਹੋ ਕੇ ਮੱਥਾ ਟੇਕ ਕੇ ਆਪਣਾ ਜੀਵਨ ਸਫਲ ਬਣਾ ਰਹੇ ਨੇ। ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਵੀ ਦਿੰਦਾ, ਜਿਹੜੇ ਘਰਾਂ 'ਚ ਬੈਠੇ ਆ ਉਹ ਵੀ ਆ ਕੇ ਦਰਸ਼ਨ ਕਰਨ, ਆਪਣਾ ਜੀਵਨ ਸਫਲ ਕਰਨ। ਜੈ ਭੋਲੇਨਾਥ।
ਰੌਣਕਾਂ ਲੱਗੀਆਂ ਫੀਲਡਗੰਜ ਇਲਾਕੇ ਵਿੱਚ।
ਮੈਂ ਕਿਹਾ ਜੀ ਸਾਰੇ ਤੁਸੀਂ ਜਾਓਗੇ, ਐ ਦੁਲਹਨ ਦੀ ਤਰ੍ਹਾਂ ਸਜਿਆ ਪਿਆ, ਸਾਰਾ ਸ਼ਹਿਰ ਹੀ ਪੂਰਾ ਸਜਿਆ ਪਿਆ।
ਹਰ ਮਹਾਦੇਵ।
ਸ਼ੋਭਾ ਯਾਤਰਾ ਨਿਕਲ ਰਹੀ ਹੈ, ਕੀ ਕਹਿਣਾ ਚਾਹੋਗੇ?
ਬਾ ਭੋਲੇ ਬਾਬਾ ਦੀ ਕਿਰਪਾ ਹੀ ਪੂਰੀ ਜੀ, ਬਾਲਾ ਜੀ ਬਹੁਤ ਆਨੰਦ ਆ ਰਿਹਾ, ਬਹੁਤ ਵਧੀਆ ਖੁਸ਼ੀ ਹੈ, ਬਹੁਤ ਵਧੀਆ ਆਨੰਦ ਆ ਰਿਹਾ, ਬਹੁਤ ਖੁਸ਼ੀ ਹੈ।
ਬਹੁਤ ਹੀ ਆਨੰਦਮਈ ਹੈ, ਬਹੁਤ ਹੀ ਮੰਗਲਮਈ।
ਅੱਜ ਕਿੰਨਾ ਹਰ ਸਾਲ ਦੀ ਲੰਗਰ ਲਾਏ ਜਾਂਦੇ, ਕੀ ਕਹਿਣਾ ਚਾਹੋਗੇ?
ਲੈ ਲੰਗਰ ਲਗਾਉਣਾ ਚਾਹੀਦਾ ਹੈ, ਸਾਡਾ ਹਿੰਦੂ ਸ਼ਾਸਤਰ ਦਾ ਸਮਾਨ ਹੈ, ਆਪਾਂ ਨੂੰ ਲੰਗਰ ਲਗਾਉਣਾ ਹੀ ਚਾਹੀਦਾ ਹੈ।
ਰੌਣਕਾਂ ਲੱਗੀਆਂ ਹੋਈਆਂ।
ਮੈਂ ਕਿਹਾ ਜੀ ਬੱਲੇ ਬੱਲੇ ਭੋਲੇ ਬਾਬਾ ਦੀ ਕਿਰਪਾ, ਪੂਰੇ ਬਾਲੇ ਬਾਬਾ ਦੀ ਕਿਰਪਾ ਜੀ।
ਅੱਜ ਕੀ ਕਹਿਣਾ ਚਾਹੋਗੇ?
ਜੈ ਭੋਲੇਨਾਥ। ਬਹੁਤ ਹੀ ਆਨੰਦਮय ਹੈ, ਮੰਗਲਮय ਭੋਲੇਨਾਥ ਜੀ ਦੀ ਰਥ ਯਾਤਰਾ ਨਿਕਲ ਰਹੀ ਹੈ। ਅਸੀਂ ਸਾਰੇ ਵੱਧ ਚੜ੍ਹ ਕੇ ਉਹਦਾ ਹਿੱਸਾ ਲੈ ਰਹੇ ਹਾਂ।
ਕਿੰਨਾ ਖੁਸ਼ੀ ਦਾ ਮੌਕਾ ਦੇਖਣ ਮਿਲ ਰਿਹਾ। ਇੱਕ ਮਿੰਟ।
ਜੀ। ਬਹੁਤ ਹੀ ਖੁਸ਼ੀ ਦਾ ਮੌਕਾ, ਬਹੁਤ ਜ਼ਿਆਦਾ। ਸਾਡੇ ਭੋਲੇਨਾਥ ਦੀ ਸ਼ਾਦੀ ਹੈ, ਇਸ ਤੋਂ ਬਾਅਦ ਹੋਰ ਕੀ ਚਾਹੀਦਾ ਆਪਾਂ ਨੂੰ?
ਅਸੀਂ ਨੱਚਾਂਗੇ, ਨੱਚਾਂਗੇ ਜੀ
ਅਸੀਂ ਨੱਚਾਂਗੇ ਪੂਰੇ ਜੋਰਾਂ ਸ਼ੋਰਾਂ ਨਾਲ ਗੱਜ ਵੱਜ ਕੇ।
ਪੂਰੇ ਪੂਰੇ ਦੱਬ ਕੇ।
ਜੈ ਸੀਤਾਰਾਮ ਜੀ ਸਾਰਿਆਂ ਨੂੰ। ਅੱਜ ਸ਼ਿਵਰਾਤਰੀ ਦੇ ਉਪਲਕਸ਼ ਦੇ ਵਿੱਚ ਜਿਹੜੀ ਮਹਾ ਸ਼ਿਵਰਾਤਰੀ ਮਹੋਤਸਵ ਕਮੇਟੀ ਦੇ ਵੱਲੋਂ ਭਗਵਾਨ ਭੋਲੇਨਾਥ ਦੀ ਜਿਹੜੀ ਵਿਸ਼ਾਲ ਰਥ ਯਾਤਰਾ ਕੱਢੀ ਜਾ ਰਹੀ ਹੈ, ਉਹਦੇ ਵਿੱਚ ਅੱਜ ਠਾਕੁਰ ਦੁਆਰਾ ਨੋਰੀਆ ਤੋਂ, ਡੇਰਾ ਠਾਕੁਰ ਦੁਆਰਾ ਨੋਰੀਆ ਤੋਂ ਭਗਵਾਨ ਸੰਕਟ ਮੋਚਨ ਹਨੂੰਮਾਨ ਜੀ ਦਾ ਵਿਸ਼ਾਲ ਰਥ, ਜੋ ਕਿ ਇਸ ਸ਼ੋਭਾ ਯਾਤਰਾ ਦੇ ਵਿੱਚ ਆ ਕੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਪ੍ਰਭੂ ਆਪਣੇ ਦਰਸ਼ਨ ਦੇ ਰਹੇ ਨੇ ਔਰ ਸਾਰੇ ਹੀ ਸ਼ਹਿਰ ਵਾਸੀ ਪ੍ਰਭੂ ਦਾ ਆ ਕੇ ਦਰਸ਼ਨ ਕਰਕੇ ਆਪਣੀ ਮਨੋਕਾਮਨਾ ਮੰਗ ਕੇ ਔਰ ਪ੍ਰਭੂ ਦੇ ਚਰਨਾਂ ਦੇ ਵਿੱਚ ਆਪਣੀ ਜਿਹੜੀ ਵੀ ਸੁਪ੍ਰੀਮ ਭੇਟ ਹੈ, ਪ੍ਰਸ਼ਾਦ ਵਗੈਰਾ ਸਾਰਾ ਕੁਝ ਉਹ ਪ੍ਰਭੂ ਦੇ ਚਰਨਾਂ ਦੇ ਵਿੱਚ ਆਪਣਾ ਅਰਪਣ ਕਰ ਰਹੇ ਤੇ ਪ੍ਰਭੂ ਦੇ ਮੂਹਰੇ ਆਪਣੀ ਅਰਦਾਸ ਕਰ ਰਹੇ ਨੇ, ਜਿਹੜੀ ਕਿ ਮੈਂ ਭਗਵਾਨ ਸੰਕਟ ਮੋਚਨ ਹਨੂੰਮਾਨ ਜੀ ਦੇ ਚਰਨਾਂ ਦੇ ਵਿੱਚ ਇਹੀ ਅਰਦਾਸ ਕਰੂੰਗਾ ਕਿ ਸਾਰੇ ਹੀ ਲੁਧਿਆਣਾ, ਪੰਜਾਬ ਔਰ ਆਲ ਓਵਰ ਇੰਡੀਆ ਦੇ ਵਿੱਚ ਜਿਹੜੀ ਵੀ ਸੰਗਤ ਇਸ ਯਾਤਰਾ ਨੂੰ ਦੇਖ ਰਹੀ ਹੈ ਔਰ ਪ੍ਰਭੂ ਦੇ ਦਰਸ਼ਨ ਕਰ ਰਹੀ ਹੈ, ਉਹਨਾਂ ਦੀ ਸਭ ਦੀ ਮਨੋਕਾਮਨਾ ਪੂਰਨ ਕਰਨ। ਜੈ ਸ਼੍ਰੀ ਰਾਮ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਥੋੜਾ ਥੋੜਾ ਦਬਾ।
ਜਾਓ ਜਾਓ ਬੜੇ ਜੀ, ਕੋਈ ਵਧੀਆ ਇੰਟਰਵਿਊ ਲੈ ਲਈ ਬੜੇ ਜੀ। ਹਾਂ
ਲੈ ਫੜ, ਜੇ ਪ੍ਰਸ਼ਾਦ ਲੈ ਲਿਆ।
ਹੈ ਰੱਖ ਬੈਗ ਪਾਈ ਜੇ ਭੈਣ ਨਾਲ ਭਰੀ ਨੂੰ ਸਾਰਿਆਂ ਦੇ ਵਿੱਚ ਘਰ ਰੋਟੀ ਖਵਾਈ ਜਾ ਕੇ।
ਇੱਧਰ ਪਾਣਾ।
ਸ਼ਿਵਰਾਤਰੀ ਦਾ ਪਰਬ ਸ੍ਰਿਸ਼ਟੀ ਦੇ ਰਚਨਾਕਾਰ ਭਗਵਾਨ ਭੋਲੇਨਾਥ, ਜਿਨ੍ਹਾਂ ਨੇ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ, ਹਿੰਦੁਸਤਾਨ ਦੇ ਅੰਦਰ ਹਰ ਪ੍ਰਾਂਤ, ਹਰ ਪ੍ਰਦੇਸ਼, ਹਰ ਸੂਬੇ ਦੇ ਵਿੱਚ, ਸ਼ਹਿਰ ਦੇ ਵਿੱਚ ਬੜੇ ਹਰਸ਼ੋੱਲਾਸ ਨਾਲ ਮਨਾਇਆ ਜਾਂਦਾ ਔਰ ਉੱਤਰ ਭਾਰਤ ਦੇ ਵਿੱਚ ਮਹਾ ਸ਼ਿਵਰਾਤਰੀ ਨੂੰ ਲੈ ਕੇ ਲੋਕਾਂ 'ਚ ਭਾਰੀ ਉਤਸ਼ਾਹ ਹੁੰਦਾ ਹੈ। ਅੱਜ ਤੇਰਾਂ ਫਰਵਰੀ ਦੋ ਹਜ਼ਾਰ ਛੱਬੀ ਦਿਨ ਸ਼ੁੱਕਰਵਾਰ ਨੂੰ ਮਹਾ ਸ਼ਿਵਰਾਤਰੀ ਮਹੋਤਸਵ ਕਮੇਟੀ ਦੀ ਵਿਸ਼ਾਲ ਸ਼ੋਭਾ ਯਾਤਰਾ। ਦੇਖੋ ਕਿ ਹਜ਼ਾਰਾਂ ਲੋਕੀ ਹੁੰਮ ਹੁਮਾ ਕੇ ਯਾਤਰਾ 'ਚ ਭਾਗ ਲੈ ਰਹੇ ਨੇ। ਆਓ ਭੋਲੇਨਾਥ ਦੇ ਇਸ ਯਾਤਰਾ ਦਾ ਆਨੰਦ ਲਈਏ ਤੇ ਭੋਲੇਨਾਥ ਦੀ ਕਿਰਪਾ ਦੇ ਨਾਲ ਸਮਾਜ ਦੀ ਕਲਿਆਣ ਦੀ ਅਰਦਾਸ ਕਰੀਏ।
ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ?
ਪਹਿਲਾਂ ਤਾਂ ਮੈਂ ਮਹਾ ਸ਼ਿਵਰਾਤਰੀ ਮਹੋਤਸਵ ਕਮੇਟੀ ਦੇ ਨੀਰਜ ਵਰਮਾ ਜੀ, ਮੇਰੇ ਛੋਟੇ ਵੀਰ, ਔਰ ਉਹਨਾਂ ਦੇ ਸਾਰੇ ਸਾਥੀਆਂ ਨੂੰ ਔਰ ਸਾਰੇ ਸ਼ਹਿਰ ਨਿਵਾਸੀਆਂ ਨੂੰ ਸ਼ਿਵਰਾਤਰੀ ਦੇ ਇਸ ਮੌਕੇ ਦੇ ਉੱਤੇ ਸ਼ੋਭਾ ਯਾਤਰਾ ਦੇ ਵਿੱਚ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ। ਔਰ ਬਿਲਕੁਲ ਜੀ, ਰੌਣਕਾਂ ਹੀ ਰੌਣਕਾਂ ਜੀ, ਸਭ ਭੋਲੇਨਾਥ ਦੀ ਮਿਹਰ ਹੈ।
ਰੌਣਕਾਂ ਲੱਗੀਆਂ ਹੋਈਆਂ।
ਭੋਲੇ ਦੀ ਫੌਜ ਕਰ ਰਹੀ ਹੈ ਮੌਜ, ਮੌਜ ਹੀ ਮੌਜ। ਜੈ ਭੋਲੇਨਾਥ।
ਕੀ ਸ਼ਹਿਰ ਵਾਸੀਆਂ ਨੂੰ ਕਹੋਗੇ ਅੱਜ ਦੇ ਦਿਨ ਬਾਰੇ, ਲੋਕਾਂ ਨੂੰ ਕੀ ਕਹਿਣਾ?
ਬਸ ਇਹੀ ਹੈ ਜੀ ਸ਼ਹਿਰ ਵਾਸੀਆਂ ਨੂੰ ਕਿ ਭੋਲੇਨਾਥ ਦਾ ਗੁਣਗਾਨ ਕਰਦੇ ਜਾਓ, ਮੌਜਾਂ ਲੈਂਦੇ ਜਾਓ।